Shri Narinderpal Singh Savna.
ਸਵਾਲ ਨੰਬਰ ਪੰਦਰਾਂ ਸੌ ਅਠਵੰਜਾ ਜੀ।
ਹਾਂਜੀ, ਸਰਦਾਰ ਲਾਲਜੀਤ ਸਿੰਘ ਭੁੱਲਰ ਜੀ, ਮਾਨਯੋਗ ਟਰਾਂਸਪੋਰਟ ਮੰਤਰੀ ਸਾਹਿਬ, ਵੇਖੋ ਅੱਜ ਤਾਂ ਤੁਹਾਨੂੰ ਵਾਰੀ-ਵਾਰੀ ਖੜੇ ਕਰੀ ਜਾਂਦੇ ਆ। ਹਾਂ।
ਜਵਾਬ ਚੱਲ ਗਿਆ ਜੀ, ਜੇ ਕੋਈ ਸਪਲੀਮੈਂਟਰੀ ਹੈਗਾ ਪੁੱਛ ਲੈਣ।
ਹੁਣ ਬੋਲਦਾ ਨਹੀਂਗਾ, ਬਹਿ ਜਾ, ਹੁਣ ਪੁੱਛ ਬਈ।
ਸਪੀਕਰ ਸਾਹਿਬ, ਮੈਂ ਮਾਣਯੋਗ ਮੰਤਰੀ ਸਾਹਿਬ ਤੋਂ ਇਹ ਪੁੱਛਣਾ ਚਾਹਣਾ, ਜੋ ਸਾਡਾ Fazilka ਤੋਂ ਫਿਰੋਜ਼ਪੁਰ ਰੂਟ ਹੈ, ਇਹ ਇੱਕ ਮੋਨੋਪੋਲੀ ਰੂਟ ਹੈ ਜਿੱਥੇ ਸਿਰਫ ਸਰਕਾਰੀ ਬੱਸਾਂ ਹੀ ਚੱਲ ਸਕਦੀਆਂ ਨੇ ਔਰ ਬੱਸਾਂ ਘੱਟ ਹੋਣ ਕਰਕੇ ਸਾਡੇ ਜਿਹੜੇ ਲੋਕਾਂ ਨੂੰ ਬਹੁਤ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਪਿਛਲੇ ਪੰਜ ਦਿਨ ਪਹਿਲਾਂ ਹੀ ਮੈਂ ਫਿਰੋਜ਼ਪੁਰ ਤੋਂ Fazilka ਜਾ ਰਿਹਾ ਸੀ ਤਾਂ
ਚੱਲ ਸਵਾਲ ਸਵਾਲ ਪੁੱਛ ਲਓ ਤੁਸੀਂ।
ਮੈਂ ਸਵਾਲ ਹੀ ਪੁੱਛਦਾ ਜੀ।
ਜੀ।
ਤਾਂ ਇੱਕ ਸ਼ਖਸ ਬਾਰੀ ਦੇ ਅਹ, ਬਾਹਰਲੇ ਪਾਸੇ ਲਟਕਿਆ ਹੋਇਆ ਸੀ, ਤਾਂ ਅਸੀਂ ਬੱਸ ਰੁਕਵਾਈ, ਤਾਂ ਸਾਡਾ ਜਦੋਂ ਕੰਡਕਟਰ ਨੂੰ ਗੱਲ ਕੀਤੀ ਤਾਂ ਬੱਸ ਵੀ ਫੁੱਲ ਭਰੀ ਸੀ ਔਰ ਕੰਡਕਟਰ ਦਾ ਕਹਿਣਾ ਸੀ ਸਾਡੀ ਬਹੁਤ ਵੱਡੀ ਮਜਬੂਰੀ ਹੈ, ਅਸੀਂ ਰੋਕਦੇ ਹਾਂ, ਲੋਕ ਰੁਕਦੇ ਨਹੀਂ। ਤਾਂ ਮੇਰੀ ਮੰਤਰੀ ਸਾਹਿਬ ਅਹ, ਨੂੰ ਮੈਂ ਇਹੀ ਬੇਨਤੀ ਵੀ ਕਰਦਾ ਤੇ ਪੁੱਛਣਾ ਵੀ ਚਾਹਣਾ ਕਿ Fazilka ਤੋਂ ਫਿਰੋਜ਼ਪੁਰ ਔਰ ਫਿਰੋਜ਼ਪੁਰ ਤੋਂ Fazilka ਬੱਸਾਂ ਜਿਹੜੀਆਂ ਸਾਡੀਆਂ ਕਦੋਂ ਤੱਕ ਵਧਾ ਦੇਣਗੇ? ਹੁਣ ਜਿਹੜੀ ਸਾਡੀ ਮੌਜੂਦਾ ਅ, Fazilka ਤੋਂ ਜਿਹੜੀ ਫਿਰੋਜ਼ਪੁਰ ਹੈ, ਸ਼ਾਮ ਸੱਤ ਵਜੇ ਇੱਕ ਸ਼ਾਮ ਨੂੰ ਜਿਹੜੀ ਲਾਸਟ ਬੱਸ ਚੱਲਦੀ ਹੈ ਔਰ ਫਿਰੋਜ਼ਪੁਰ ਤੋਂ Fazilka ਜਿਹੜੀ ਰਾਤ ਸਵਾ ਅੱਠ ਵਜੇ, ਤਾਂ ਬਹੁਤ ਘੱਟ ਬੱਸਾਂ ਨੇ। ਤੇ ਮੰਤਰੀ ਸਾਹਿਬ ਕਿਰਪਾ ਕਰਕੇ ਜਵਾਬ ਦੇਣ, ਸਾਡੀਆਂ ਜਿਹੜੀ ਬੱਸਾਂ ਦੀ ਗਿਣਤੀ ਕਦੋਂ ਤੱਕ ਵਧਾ ਦੇਣਗੇ ਜੀ?
ਮੰਤਰੀ ਜੀ।
ਮਾਨਯੋਗ ਮੈਂਬਰ ਸਾਹਿਬ ਨੇ ਜਿਹੜਾ Fazilka ਫਿਰੋਜ਼ਪੁਰ ਰੂਟ ਦੀ ਗੱਲ ਕੀਤੀ ਆ, ਇਹਨਾਂ ਵਿੱਚ ਇਹ ਪੁੱਛਿਆ ਵੀ ਪ੍ਰਾਈਵੇਟ ਬੱਸਾਂ ਵੀ, ਇਹ ਮੋਨੋਪੋਲੀ ਰੂਟ ਆ, ਇਹਨਾਂ ਨੇ ਆਪ ਹੀ ਇਹ ਗੱਲ ਦੱਸੀ ਆ, ਮੋਨੋਪੋਲੀ ਰੂਟ ਤੇ ਜਿਹੜੀ ਆ ਉਹ ਸਰਕਾਰੀ ਬੱਸ ਹੀ ਚੱਲ ਸਕਦੀ ਆ, ਪ੍ਰਾਈਵੇਟ ਨੂੰ ਆਪਾਂ ਪਰਮਿਟ ਨਹੀਂ ਦੇ ਸਕਦੇ। ਬਾਕੀ ਇਹ- ਇਹਨਾਂ ਦੇ ਰੂਟ ਦੇ ਉੱਤੇ ਬੱਸਾਂ ਜਿਹੜੀਆਂ ਉਹ ਚੱਲਦੀਆਂ, ਜੇ ਕੋਈ ਲੋੜ ਹੋਊ ਆਪਾਂ ਹੋਰ ਗਿਣਤੀ ਵਧਾ ਦਿਆਂਗੇ ਜੀ। ਅਹ ਇਹਨਾਂ ਆਪ ਦੱਸਿਆ ਵੀ ਰਾਤ ਨੂੰ ਸਵਾ ਅੱਠ ਵਜੇ ਵੀ ਬੱਸ ਚੱਲਦੀ ਆ, ਬੱਸਾਂ ਚੱਲਦੀਆਂ, ਜੇ ਲੋੜ ਹੋਊ ਹੋਰ ਆਪਾਂ ਗਿਣਤੀ ਵਧਾ ਦਿਆਂਗੇ।
Very ਠੀਕ ਹੈ ਜੀ, thank you. ਠੀਕ ਹੈ ਸਵਨਾ ਜੀ, ਫਿਰ ਤਾਂ ਹਾਂ ਸਵਨਾ ਜੀ।
ਅ, ਮੈਂ ਮੰਤਰੀ ਸਾਹਿਬ ਨੂੰ ਅ, ਇਹ ਵੀ ਪੁੱਛਣਾ ਚਾਹਣਾ ਕਿ ਸਾਡੇ Fazilka ਤੋਂ ਚੰਡੀਗੜ੍ਹ ਲਈ ਔਰਬਿਟ ਦੀਆਂ ਜਿਹੜੀਆਂ ਤਿੰਨ ਬੱਸਾਂ ਚੱਲਦੀਆਂ ਜੀ ਪ੍ਰਾਈਵੇਟ ਕੰਪਨੀ ਦੇ ਵੋਲਵੋ, ਉਹ ਪ੍ਰਾਈਵੇਟ ਨੇ, ਉਹ ਕਿਸ ਤਰੀਕੇ ਚੱਲ ਰਹੀਆਂ ਨੇ? ਜੇ ਉਹ ਚੱਲ ਸਕਦੀਆਂ ਤਾਂ ਹੋਰ ਵੀ ਜਿਹੜਾ ਸਾਡਾ Fazilka ਤੋਂ ਜਿਹੜੀ ਚੰਡੀਗੜ੍ਹ ਲਈ ਜਾਂ ਫਿਰੋਜ਼ਪੁਰ ਲਈ ਸਾਡੀਆਂ ਜਿਹੜੀਆਂ ਸਰਕਾਰੀ ਬੱਸਾਂ ਵੀ ਵੋਲਵੋ ਚਲਾ ਦਿੱਤੀਆਂ ਜਾਣ ਤਾਂ ਸਾਡੇ ਲੋਕਾਂ ਨੂੰ ਬੜੀ ਜਿਹੜੀ ਹੈ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ, ਉਹ ਤੋਂ ਜਿਹੜੀ ਨਿਜਾਤ ਮਿਲੂਗੀ ਤੇ ਸਾਡੇ ਲੋਕ ਨੇ ਜਿਹੜੇ।
ਠੀਕ, thank you. ਹੋ ਗਈ, ਆ ਗਈ ਜੀ ਗੱਲ ਤੁਹਾਡੀ ਸਵਨਾ ਜੀ, ਬਸ ਠੀਕ। ਬ- ਦ- ਜਵਾਬ ਦੇਣਾ ਚਾਹੁੰਦੇ ਹੋ ਤੁਸੀਂ ਮੰਤਰੀ ਜੀ? ਜੀ।
ਅਹ ਜਿਹੜੀਆਂ ਇਹਨਾਂ ਕੀਤੀ ਵੀ ਪ੍ਰਾਈਵੇਟ ਬਾਦਲਾਂ ਦੀ ਚੱਲਦੀ ਔਰਬਿਟ, ਉਹ ਗਲਤ ਤਰੀਕੇ ਨਾਲ ਉਹਨਾਂ ਪਰਮਿਟ ਜਿਹੜੇ ਆ ਆਪਦੀ ਸਰਕਾਰ ਹੁੰਦਿਆਂ ਜਾਰੀ ਕਰਾਏ ਸੀ, ਉਹ ਮੈਟਰ ਮਾਨਯੋਗ ਹਾਈ ਕੋਰਟ ਵਿੱਚ ਚੱਲਦਾ ਹੋਣ ਕਰਕੇ ਬਚੇ ਰਹੇ ਆ। ਉਹ ਪਰਮਿਟ ਤਿਹੱਤਰ ਰੱਦ ਕਰ ਦੇਣੇ, ਉਹ ਔਰਬਿਟ ਬੰਦ ਹੋ ਜਾਣੀਆਂ ਬਾਦਲਾਂ ਦੀਆਂ, ਉੱਥੇ ਸਰਕਾਰੀ ਚੱਲਣਗੀਆਂ, ਆਪਾਂ ਸਰਕਾਰੀ ਦੀ ਗਿਣਤੀ ਵਧਾ ਦਿਆਂਗੇ।
Thank you, thank you.
ਧੰਨਵਾਦ।